ਸਭ ਤੋਂ ਪਹਿਲਾਂ ਇਹ ਧੁੰਦਲਾ ਜਿਹਾ ਸੀਸੀਟੀਵੀ ਵੀਡੀਓ ਦੇਖੋ। ਇੱਕ ਲੜਕੀ ਜਾ ਰਹੀ ਹੈ, ਪਰ ਫਿਰ ਇਸ ਲੜਕੀ ਦੀ ਹਰਿਆਣਾ ਦੇ ਇੱਕ ਖੇਤ ਦੇ ਵਿੱਚ ਲਾਸ਼ ਬੜੇ ਹੀ ਰਹੱਸਮਈ ਤਰੀਕੇ ਦੇ ਨਾਲ ਮਿਲਦੀ ਹੈ। ਉਸ ਦੀ ਹਾਲਤ ਬਹੁਤ ਜ਼ਿਆਦਾ ਬੱਤਰ ਸੀ। ਚਿਹਰੇ ਦੀ ਚਮੜੀ ਤੱਕ ਨਿਕਲੀ ਹੋਈ ਸੀ, ਅੱਖਾਂ ਮੌਜੂਦ ਨਹੀਂ ਸੀ, ਸਿਰ ਦੇ ਵਾਲ ਜਬਾੜੇ ਦੇ ਵਿੱਚ ਫਸੇ ਹੋਏ ਸੀ ਤੇ ਗਰਦਨ ਤੋਂ ਉੱਪਰ 5 ਇੰਚ ਦਾ ਹਿੱਸਾ ਹੀ ਨਾਲ ਜੁੜਿਆ ਹੋਇਆ ਸੀ ਤੇ ਸਾਹ ਰਗ ਵੀ ਗਾਇਬ ਸੀ। ਪਹਿਲਾਂ ਲੱਗਿਆ ਕਿ ਸ਼ਾਇਦ ਉਸ ਨੂੰ ਐਸਿਡ ਨਾਲ ਜਲਾਉਣ ਤੱਕ ਦੀ ਕੋਸ਼ਿਸ਼ ਹੋਈ ਹੈ। ਇਹੀ ਨਹੀਂ, ਜੋ ਇਸ ਲੜਕੀ ਦੇ ਪਿਤਾ ਨਾਲ ਪੁਲਿਸ ਦੇ ਦੁਆਰਾ ਕੀਤਾ ਗਿਆ, ਉਹ ਹੋਰ ਵੀ ਜ਼ਿਆਦਾ ਰਹੱਸਮਈ ਤੇ ਗਲਤ ਸੀ। ਇਸ ਕੁੜੀ ਦਾ ਨਾਮ ਆ ਮਨੀਸ਼ਾ ਤੇ ਉਮਰ 19 ਸਾਲ। ਪੜ੍ਹਾਈ 'ਚ ਕਾਫੀ ਤੇਜ਼, ਪੂਰੇ ਪਰਿਵਾਰ ਦੀ ਉਸ ਇਲਾਕੇ ਦੇ ਵਿੱਚ ਕਾਫੀ ਇੱਜ਼ਤ, ਪਰ ਪਰਿਵਾਰ ਜ਼ਿਆਦਾ ਪੈਸੇ ਵਾਲਾ ਨਹੀਂ ਸੀ। ਜਦੋਂ ਉਸਦੀ ਥੋੜੀ ਜਿਹੀ ਉਮਰ ਹੋਈ ਤੇ ਉਸਨੇ 12ਵੀਂ ਪਾਸ ਕੀਤੀ ਤਾਂ ਉਸਨੇ ਸੋਚਿਆ ਕਿ ਉਹ ਆਪਦੇ ਪਰਿਵਾਰ ਦੀ ਥੋੜੀ ਮਦਦ ਵੀ ਕਰੂਗੀ, ਤਾਂ ਇਸੇ ਲਈ ਇਹ ਲੜਕੀ ਪਲੇ ਸਕੂਲ ਜੁਆਇਨ ਕਰਦੀ ਹੈ। ਉਸਦਾ ਸੁਪਨਾ ਸੀ ਕਿ ਉਹ ਨਰਸ ਬਣੇ। ਫਿਰ ਉਹ ਘਰੋਂ ਪਲੇ ਸਕੂਲ ਦੇ ਲਈ ਨਿਕਲਦੀ ਹੈ ਬੱਚਿਆਂ ਨੂੰ ਪੜ੍ਹਾਉਣ ਤੇ ਖਿਡਾਉਣ ਦੇ ਲਈ। ਉੱਥੇ ਉਸ ਨੂੰ ਪਤਾ ਚੱਲਦਾ ਕਿ ਬੀਐਸਸੀ ਕਾਲਜ ਦੇ ਫਾਰਮ ਨਿਕਲੇ ਹੋਏ ਨੇ। ਫਿਰ ਉਹ ਪਿਤਾ ਨੂੰ ਕਾਲ ਕਰਦੀ ਹੈ ਤੇ ਇਹ ਦੱਸ ਕੇ ਕਿ ਬੀਐਸਸੀ ਦੇ ਫਾਰਮ ਨਿਕਲੇ ਨੇ, ਮੈਂ ਕਾਲਜ ਦੇ ਵਿੱਚ ਸਿੱਧਾ ਫਾਰਮ ਭਰਨ ਦੇ ਲਈ ਜਾਊਂਗੀ। ਤੇ ਫਿਰ ਉਹ ਉੱਥੋਂ ਨਿਕਲਦੀ ਹੈ ਤੇ ਸਿੱਧਾ ਕਾਲਜ ਜਾਂਦੀ ਹੈ। ਇਹ ਆਪਦੇ ਪਿਤਾ ਦੇ ਨਾਲ ਹੋਈ ਉਸਦੀ ਆਖਰੀ ਗੱਲਬਾਤ ਸੀ। ਇਸ ਤੋਂ ਬਾਅਦ ਦੁਪਹਿਰ ਕਰੀਬ 4 ਵਜੇ ਮਨੀਸ਼ਾ ਦੇ ਫੋਨ ਤੋਂ ਪਿਤਾ ਨੂੰ ਇੱਕ ਵਾਰ ਫਿਰ ਤੋਂ ਕਾਲ ਕੀਤੀ ਜਾਂਦੀ ਹੈ, ਜਿਸ ਦੀ ਡਿਊਰੇਸ਼ਨ 10 ਸੈਕਿੰਡ ਸੀ, ਪਰ ਮਨੀਸ਼ਾ ਵੱਲੋਂ ਫੋਨ ਤੇ ਕੁਝ ਕਿਹਾ ਨਹੀਂ ਜਾਂਦਾ ਤੇ ਫੋਨ ਕੱਟਿਆ ਜਾਂਦਾ। ਪਿਤਾ ਨੂੰ ਕੁਝ ਸ਼ੰਕਾ ਹੁੰਦੀ ਆ ਤੇ ਪਿਤਾ ਸਿੱਧਾ ਕਾਲਜ ਦੇ ਵਿੱਚ ਜਾ ਪਹੁੰਚਦਾ। ਪਹਿਲਾਂ ਉਹ ਸਿਕਿਉਰਿਟੀ ਗਾਰਡ ਤੋਂ ਪੁੱਛਦਾ ਆਪਣੀ ਬੇਟੀ ਦੇ ਬਾਰੇ ਵਿੱਚ, ਪਰ ਉਸ ਵੱਲੋਂ ਕਿਹਾ ਜਾਂਦਾ, ਮੈਂ ਨਹੀਂ ਦੇਖੀ। ਫਿਰ ਪਿਤਾ ਰਿਸੈਪਸ਼ਨ ਤੇ ਜਾਂਦਾ, ਜਿੱਥੇ ਤਿੰਨ ਆਦਮੀ ਬੈਠੇ ਹੋਏ ਸੀ। ਪਿਤਾ ਦੇ ਮੁਤਾਬਕ ਇਹ ਤਿੰਨੋਂ ਹੀ ਡਰੰਕੜ ਸੀ, ਜਾਣੀ ਤਿੰਨਾਂ ਨੇ ਦਾਰੂ ਪੀਤੀ ਹੋਈ ਸੀ। ਜਦੋਂ ਪਿਤਾ ਵੱਲੋਂ ਮਨੀਸ਼ਾ ਦੇ ਬਾਰੇ ਵਿੱਚ ਉਹਨਾਂ ਤਿੰਨਾਂ ਤੋਂ ਪੁੱਛਿਆ ਜਾਂਦਾ ਤਾਂ ਉਹਨਾਂ ਤਿੰਨਾਂ ਨੇ ਸਾਫ਼ ਤੌਰ ਤੇ ਕਹਿਤਾ ਕਿ ਇੱਥੇ ਕੋਈ ਕੁੜੀ ਨਹੀਂ, ਤੁਸੀਂ ਆਉਣ ਦੇ ਵਿੱਚ ਦੇਰ ਕਰਤੀ ਤੇ ਸਭ ਇੱਥੋਂ ਚਲੇ ਜਾ ਚੁੱਕੇ ਨੇ। ਇਸੇ ਤੋਂ ਬਾਅਦ ਪਿਤਾ ਵੱਲੋਂ ਤੁਰੰਤ ਹੀ ਪੁਲਿਸ ਨੂੰ 112 ਨੰਬਰ ਤੇ ਕਾਲ ਕਰ ਦਿੱਤੀ ਜਾਂਦੀ ਹੈ ਤੇ ਫਿਰ ਪੁਲਿਸ ਉੱਥੇ ਪਹੁੰਚਦੀ ਆ ਤੇ ਫਿਰ ਕਾਲਜ ਦੇ ਉਹਨਾਂ ਤਿੰਨਾਂ ਮੈਂਬਰਸ ਨੂੰ ਜਾਂ ਸਟਾਫ ਮੈਂਬਰਸ ਨੂੰ ਕਿਹਾ ਜਾਂਦਾ ਕਿ ਤੁਸੀਂ ਸਾਨੂੰ ਸੀਸੀਟੀਵੀ ਫੁਟੇਜ ਦਿਖਾ ਦਿਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡੀ ਬੇਟੀ ਇੱਥੇ ਕਿੰਨੇ ਵਜੇ ਆਈ ਸੀ ਤੇ ਕਿੰਨੇ ਵਜੇ ਇੱਥੋਂ ਨਿਕਲੀ ਸੀ। ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸਰ, ਹੁਣ ਤਾਂ ਉਹ ਕਮਰਾ ਹੀ ਬੰਦ ਹੋ ਚੁੱਕਿਆ ਜਿੱਥੇ ਸੀਸੀਟੀਵੀ ਮੌਜੂਦ ਆ, ਸੋ ਤੁਸੀਂ ਕੱਲ ਨੂੰ ਆਇਓ। ਤਾਂ ਫਿਰ ਜੋ ਪੁਲਿਸ ਵਾਲੇ ਉੱਥੇ ਆਏ ਸੀ, ਉਹ ਮਨੀਸ਼ਾ ਦੇ ਪਿਤਾ ਨੂੰ ਕਹਿੰਦੇ ਨੇ ਕਿ ਸਰ, ਤੁਸੀਂ ਆਪਦੇ ਨਜ਼ਦੀਕੀ ਪੁਲਿਸ ਸਟੇਸ਼ਨ ਦੇ ਵਿੱਚ ਜਾਓ ਤੇ ਉੱਥੇ ਜਾ ਕੇ ਰਿਪੋਰਟ ਲਿਖਾ ਦਿਓ। ਮਨੀਸ਼ਾ ਦਾ ਪਿਤਾ ਤੁਰੰਤ ਹੀ ਆਪਦੇ ਏਰੀਏ ਦੇ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਤੇ ਪੁਲਿਸ ਨੂੰ ਸਭ ਦੱਸਦਾ, ਪਰ ਪੁਲਿਸ ਵੱਲੋਂ ਉੱਥੇ ਵੀ ਉਸ ਨਾਲ ਗਲਤ ਵਿਵਹਾਰ ਕੀਤਾ ਜਾਂਦਾ। ਇੱਥੋਂ ਤੱਕ ਕਹਿਤਾ ਕਿ ਤੁਹਾਡੀ ਬੇਟੀ ਕਿਸੇ ਨਾਲ ਭੱਜ ਗਈ ਹੋਊ। ਫਿਰ ਮਨੀਸ਼ਾ ਦੇ ਪਿਤਾ ਘਰ ਵਾਪਸ ਆਉਂਦੇ ਨੇ ਤੇ ਪੂਰੀ ਗੱਲ ਪਿੰਡ 'ਚ ਪਹੁੰਚਦੀ ਹੈ ਤੇ ਇੱਕ ਪਿੰਡ ਤੋਂ ਇਹ ਗੱਲ ਦੂਸਰੇ ਪਿੰਡ ਤੱਕ ਪਹੁੰਚਦੀ ਹੈ ਕਿ ਕੋਈ ਲੜਕੀ ਗਾਇਬ ਆ ਤੇ ਪੁਲਿਸ ਵਾਲੇ ਸਾਥ ਵੀ ਨਹੀਂ ਦੇ ਰਹੇ। ਤਾਂ ਕਈ ਪਿੰਡ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰਦੇ ਨੇ, ਤਾਂ ਜਾ ਕੇ ਪੁਲਿਸ ਵੱਲੋਂ FIR ਦਰਜ ਕੀਤੀ ਜਾਂਦੀ ਹੈ। 12 ਤਰੀਕ ਸ਼ਾਮ 7:30 ਵਜੇ ਇਹ FIR ਦਰਜ ਕੀਤੀ ਜਾਂਦੀ ਹੈ, ਜਦੋਂ ਕਿ ਲੜਕੀ 11 ਤਰੀਕ ਦੀ ਗਾਇਬ ਸੀ ਤੇ 13 ਤਰੀਕ ਨੂੰ ਇੱਕ ਖੇਤ ਮਾਲਕ ਦੇ ਵੱਲੋਂ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ ਕਿ ਸਰ, ਮੇਰੇ ਖੇਤ ਦੇ ਵਿੱਚ ਇੱਕ ਬਾਡੀ ਪਈ ਹੋਈ ਹੈ ਬਹੁਤ ਜ਼ਿਆਦਾ ਬੁਰੀ ਹਾਲਤ ਦੇ ਵਿੱਚ, ਤੁਸੀਂ ਜਲਦ ਆ ਜਾਓ। ਤਾਂ ਪੁਲਿਸ ਤੁਰੰਤ ਹੀ ਉੱਥੇ ਪਹੁੰਚਦੀ ਹੈ। ਤਾਂ ਇਸ ਲਾਸ਼ ਦੀ ਹਾਲਤ ਦੇਖ ਕੇ ਪੁਲਿਸ ਵੀ ਘਬਰਾ ਗਈ, ਕਿਉਂਕਿ ਉਸ ਦੀ ਲਾਸ਼ ਬਹੁਤ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਸੀ। ਫਿਰ ਪੁਲਿਸ ਵੱਲੋਂ ਮਨੀਸ਼ਾ ਦੇ ਪਿਤਾ ਨੂੰ ਬੁਲਾ ਕੇ ਸ਼ਨਾਖਤ ਕਰਵਾਈ ਜਾਂਦੀ ਹੈ, ਤਾਂ ਉਹ ਕੱਪੜਿਆਂ ਤੋਂ ਕਨਫਰਮ ਕਰਦਾ ਕਿ ਹਾਂ ਸਰ, ਇਹ ਮੇਰੀ ਬੇਟੀ ਆ। ਹੁਣ ਜੇ ਪੁਲਿਸ ਨੇ 11 ਤਰੀਕ ਨੂੰ ਤੁਰੰਤ ਹੀ ਐਕਸ਼ਨ ਲੈਤਾ ਹੁੰਦਾ, ਉਸ ਨੂੰ ਭਾਲਣ ਦੀ ਕੋਸ਼ਿਸ਼ ਕੀਤੀ ਹੁੰਦੀ, ਤਾਂ ਸ਼ਾਇਦ ਉਹ ਮਿਲ ਵੀ ਜਾਂਦੀ ਤੇ ਉਹ ਵੀ ਜਿੰਦਾ। ਫਿਰ ਪੁਲਿਸ ਵੱਲੋਂ ਬਾਡੀ ਨੂੰ ਤੁਰੰਤ ਹੀ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ ਤੇ ਫਿਰ ਜੋ ਪਹਿਲਾਂ ਦੱਸ ਕੇ ਹਟੇ ਆ, ਉਹੀ ਇਹਨਾਂ ਪੋਸਟਮਾਰਟਮ ਦੇ ਵਿੱਚ ਆਉਂਦਾ। ਤੁਹਾਨੂੰ ਦੱਸ ਦਈਏ ਕਿ ਇਸ ਲੜਕੀ ਦਾ ਦੋ ਵਾਰ ਪੋਸਟਮਾਰਟਮ ਕਰਵਾਇਆ ਜਾਂਦਾ, ਕਿਉਂਕਿ ਘਰ ਵਾਲਿਆਂ ਨੂੰ ਪਹਿਲੇ ਪੋਸਟਮਾਰਟਮ ਰਿਪੋਰਟ ਦੇ ਉੱਤੇ ਯਕੀਨ ਨਹੀਂ ਸੀ। ਇਸੇ ਵਜ੍ਹਾ ਦੇ ਕਾਰਨ ਹੁਣ ਤੱਕ ਪਰਿਵਾਰ ਵੱਲੋਂ ਪੁਲਿਸ ਤੇ ਹੀ ਆਰੋਪ ਲਗਾਏ ਜਾ ਰਹੇ ਸੀ, ਪਰ ਫਿਰ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਤੇਜ਼ ਕਰ ਦਿੱਤੀ ਜਾਂਦੀ ਹੈ, ਤਾਂ ਪੂਰਾ ਕੇਸ ਹੀ 360 ਡਿਗਰੀ ਤੱਕ ਘੁੰਮ ਗਿਆ ਤੇ ਪਰਿਵਾਰ ਤੇ ਹੀ ਉਹਨਾਂ ਵੱਲੋਂ ਉਂਗਲੀਆਂ ਉਠਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਜਾਣੀ ਕਿ ਪੁਲਿਸ ਦੇ ਵੱਲੋਂ। ਪੁਲਿਸ ਵੱਲੋਂ ਦੱਸਿਆ ਜਾਂਦਾ ਕਿ ਲੜਕੀ ਪਲੇ ਸਕੂਲ ਗਈ ਸੀ, ਪਰ ਉੱਥੇ ਨਿਕਲ ਕੇ ਉਸਨੇ ਕੀਟਨਾਸ਼ਕ ਖਰੀਦਿਆ, ਜਿਹੜਾ ਕੀੜਿਆਂ ਨੂੰ ਮਾਰਨ ਦੇ ਲਈ ਖਰੀਦਿਆ ਜਾਂਦਾ, ਪਰ ਉਸ ਦਾ ਉਸਦੇ ਦੁਆਰਾ ਕੀ ਕੀਤਾ ਗਿਆ, ਇਹ ਉਹਨਾਂ ਨੂੰ ਨਹੀਂ ਪਤਾ। ਉਹ ਕਾਲਜ ਪਹੁੰਚੀ ਵੀ, ਇਸ ਦਾ ਵੀ ਨਹੀਂ ਪਤਾ। ਫਿਰ ਪੁਲਿਸ ਵੱਲੋਂ ਬੋਡੀ ਮਿਲਣ ਦੇ ਪੰਜਵੇਂ ਦਿਨ ਦੱਸਿਆ ਜਾਂਦਾ ਕਿ ਬੋਡੀ ਦੇ ਪਾਸੋਂ ਇੱਕ ਨੋਟ ਵੀ ਮਿਲਿਆ ਸੀ। ਇਹੀ ਨਹੀਂ, ਮਨੀਸ਼ਾ ਦੇ ਫੇਸ ਤੇ ਜਬਾੜੇ ਕੋਲੋਂ ਇੱਕ ਲਾਰ ਵੀ ਮਿਲੀ ਸੀ। ਹੁਣ ਇਹ ਇਨਸਾਨ ਦੀ ਹੈ ਜਾਂ ਫਿਰ ਕਿਸੇ ਜਾਨਵਰ ਦੀ, ਇਹ ਵੀ ਨਹੀਂ ਪਤਾ। ਇਸ ਦੇ ਲਈ ਇਸ ਨੂੰ ਜਾਂਚ ਦੇ ਲਈ ਭੇਜ ਦਿੱਤਾ ਗਿਆ। ਦੂਸਰਾ, ਉਸਦੇ ਕੱਪੜਿਆਂ ਨੂੰ ਵੀ ਜਾਂਚ ਦੇ ਲਈ ਭੇਜ ਦਿੱਤਾ ਗਿਆ। ਉਸ ਨੋਟ ਦੇ ਵਿੱਚ ਜੋ ਪੁਲਿਸ ਨੂੰ ਉੱਥੋਂ ਮਿਲਿਆ ਸੀ, ਉਹਦੇ ਵਿੱਚ ਲਿਖਿਆ ਸੀ ਕਿ "I am sorry mom dad, ਮੈਂ ਤੁਹਾਡੇ ਤੋਂ ਬਹੁਤ ਦੂਰ ਹੁੰਦੀ ਜਾ ਰਹੀ ਹਾਂ।" ਤੇ ਦੂਸਰੀ ਗੱਲ, ਇਹ ਜਿਹੜਾ ਨੋਟ ਮਿਲਿਆ ਸੀ, ਇਹ ਵੀ ਪ੍ਰਿੰਟਡ ਸੀ। ਹੁਣ ਇਸ ਮਾਮਲੇ 'ਚ ਕਈ ਸਵਾਲ ਉੱਠਦੇ ਨੇ। ਸਭ ਤੋਂ ਪਹਿਲਾਂ ਤਾਂ ਸਰਕਾਰੀ ਡਾਕਟਰਸ ਤੱਕ ਨੂੰ ਕਿਹਾ ਗਿਆ ਹੈ ਕਿ ਤੁਸੀਂ ਮੀਡੀਆ ਦੇ ਨਾਲ ਸਿੱਧੇ ਤੌਰ ਤੇ ਗੱਲ ਨਹੀਂ ਕਰੋਗੇ। ਪੁਲਿਸ ਵੀ ਮੀਡੀਆ ਨਾਲ ਗੱਲਬਾਤ ਕਰਨ ਤੋਂ ਕਤਰਾ ਰਹੀ ਆ। ਦੂਸਰਾ, ਜੋ ਨੋਟ ਉੱਥੋਂ ਮਿਲਿਆ, ਉਹ ਇੱਕ ਪ੍ਰਿੰਟਡ ਨੋਟ ਆ ਤੇ ਇਸ ਤੋਂ ਇਲਾਵਾ ਇਹ ਨੋਟ ਮਿਲਦਾ ਵੀ ਪੰਜਵੇਂ ਦਿਨ ਆ। ਤੀਸਰਾ ਕਿ ਲਾਸ਼ ਪੂਰੇ ਖੁੱਲੇ ਦੇ ਵਿੱਚ ਪਈ ਹੋਈ ਸੀ ਤੇ ਕਿਸੇ ਨੇ ਉਸ ਨੂੰ ਦੇਖਿਆ ਤੱਕ ਨਹੀਂ, ਤੇ ਜੇ ਜਾਨਵਰ ਦੇ ਦੁਆਰਾ ਉਸ ਨੂੰ ਖਾਧਾ ਵੀ ਗਿਆ, ਤਾਂ ਉਸਨੇ ਸਿਰਫ ਸਿਰ ਦਾ ਹੀ ਹਿੱਸਾ ਕਿਉਂ ਖਾਧਾ ਤੇ ਬਾਕੀ ਛੱਡ ਕਿਵੇਂ ਦਿੱਤੀ? ਤੀਸਰਾ, ਜੋ ਉਹਦੀ ਗਰਦਨ ਦੇ ਉੱਤੇ ਨਿਸ਼ਾਨ ਮੌਜੂਦ ਆ, ਇਹ ਗੱਲ ਨੂੰ ਪੱਕਾ ਕਰਦਾ ਕਿ ਉਸ ਨੂੰ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਕੱਟਿਆ ਗਿਆ, ਤਾਂ ਇਹ ਜਾਨਵਰ ਦੇ ਖਾਧੇ ਹੋਣ ਦਾ ਨਿਸ਼ਾਨ ਨਹੀਂ ਹੋ ਸਕਦਾ। ਤਾਂ ਹੁਣ ਇਸ ਦੇ ਵਿੱਚ ਕਈ ਜਿਹੜੇ ਸਵਾਲ ਨੇ, ਉਹ ਪੁਲਿਸ ਦੇ ਉੱਤੇ ਵੀ ਉਠਾਏ ਜਾ ਰਹੇ ਨੇ ਕਿ ਸ਼ਾਇਦ ਪੁਲਿਸ ਦੇ ਦੁਆਰਾ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ। ਇਸ ਤੋਂ ਇਲਾਵਾ ਅਲੱਗ-ਅਲੱਗ ਮੀਡੀਆ ਪੋਰਟਲਸ ਨੂੰ ਪੁਲਿਸ ਦੇ ਦੁਆਰਾ ਮੈਸੇਜ ਵੀ ਭੇਜੇ ਗਏ ਨੇ ਕਿ ਜੇਕਰ ਉਹਨਾਂ ਦੇ ਦੁਆਰਾ ਇਸ ਮਾਮਲੇ ਦੇ ਵਿੱਚ ਕੋਈ ਗਲਤ ਜਾਣਕਾਰੀ ਦਿੱਤੀ ਗਈ, ਤਾਂ ਉਹਨਾਂ ਦੇ ਉੱਤੇ ਐਕਸ਼ਨ ਵੀ ਕੀਤਾ ਜਾ ਸਕਦਾ। ਤੇ ਪੁਲਿਸ ਦੀ ਇਨਵੈਸਟੀਗੇਸ਼ਨ ਹਾਲੇ ਵੀ ਜਾਰੀ ਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।